ਤੁਹਾਡਾ ਜੀ?
ਮੇਰਾ ਸਾਹਿਬ ਸਿੰਘ ਜੀ।
ਆ ਜਿਹੜੀ ਫੈਕਟਰੀ 'ਚ ਅੱਗ ਲੱਗੀ, ਕਿਹਨਾਂ ਦੀ ਫੈਕਟਰੀ ਹੈ?
ਇਹ ਜੀ ਆਪਣੇ ਦਿੱਲੀ ਦੇ ਆ ਬਾਊ ਜੀ, ਉਹਨਾਂ ਦੀ ਹੈ।
ਤੁਸੀਂ ਕੀ ਕਰਦੇ ਇੱਥੇ?
ਇੱਥੇ ਮੈਂ ਦੇਖਭਾਲ ਹੀ ਨਾਲ ਕੰਮ।
ਕਿੱਦਾਂ ਲੱਗੀ ਅੱਗ?
ਇਹ ਬੈਕ ਸਾਈਡ ਤੋਂ ਨਾ ਕਿਸੇ ਨੇ ਅੱਗ ਲਗਾਈ ਸੀ ਘੇਰੇ ਘੇਰੇ ਸਾਈਡਾਂ ਤੋਂ, ਉਹ ਅਚਾਨਕ ਹੀ ਅੰਦਰ ਆਣ ਵੜੀ ਅੱਗ 'ਚ।
ਕਿੰਨਾ ਕੁ ਨੁਕਸਾਨ ਹੋਇਆ ਅੰਦਰ?
ਇਹਦੀ ਕੋਈ ਹਿਸਾਬ ਨਹੀਂ ਜੀ ਇਹਦਾ, ਮੈਂ ਕੁਝ ਕਹਿ ਹੀ ਨਹੀਂ ਸਕਦਾ ਬਹੁਤ ਜ਼ਿਆਦਾ।
ਫੈਕਟਰੀ ਦੇ ਅੰਦਰ ਕੀ ਸੀ ਸਮਾਨ ਜਿਹੜਾ ਸੜਿਆ?
ਹਾਂਜੀ?
ਫੈਕਟਰੀ ਅੰਦਰ ਸਮਾਨ ਕੀ ਸੀ ਜਿਹੜਾ ਸੜਿਆ?
ਇਹਦੇ ਵਿੱਚ ਹੈਗੀ ਸੀ ਚਾਹ ਪੱਤੀ ਸੀ ਤੇ ਹੋਰ ਦੂਜਾ ਵੇਸਟਿੰਗ ਦਾ ਮਾਲ ਸੀ। ਹਾਂਜੀ।
ਕਿੰਨਾ ਕੁ ਤਕਰੀਬਨ ਨੁਕਸਾਨ ਹੋਇਆ ਤੁਹਾਡਾ?
ਇਹਦਾ ਵੀ ਮੈਂ ਕੋਈ ਹਿਸਾਬ ਨਹੀਂ ਦੱਸ ਸਕਦਾ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਕਰੋੜ ਦੇ ਲਗਭਗ। ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਵੀ ਸਾਡੇ ਨਾਲ ਇਨਸਾਫ ਹੋਵੇ, ਸਾਨੂੰ ਜੋ ਯੋਗ ਮੁਆਵਜ਼ਾ ਬਣਦਾ ਉਹ ਦਿੱਤਾ ਜਾਵੇ।
ਅੱਗ ਬੁਝਾਉਣ ਵਾਸਤੇ ਫਾਇਰ ਬ੍ਰਿਗੇਡ ਪਹੁੰਚੀ ਹੈ ਇੱਥੇ?
ਹਾਂਜੀ ਜੀ, ਪਹੁੰਚੇ ਜੀ, ਜੀਵੀਕੇ ਪਹਿਲੇ ਪਹਿਲੇ ਆਏ ਜੀ।
ਕਿੰਨਾ ਕੁ ਚਿਰ ਤੱਕ ਪਹੁੰਚੀ ਇੱਥੇ?
ਜੀਵੀਕੇ ਤੇ ਜੀ ਤਰ੍ਹਾਂ ਤੇ 10-15 ਮਿੰਟ, 15-20 ਮਿੰਟ ਤੇ ਬਾਕੀ ਜਿਹੜੀਆਂ ਉਹ ਘੰਟਾ ਅੱਧੇ ਘੰਟੇ ਲੇਟ ਆਈਆਂ ਜੀ ਗੱਡੀ। ਇੱਥੇ ਫਾਇਰ ਬ੍ਰਿਗੇਡ ਦਾ ਹੈ ਹੀ ਕੋਈ ਨਹੀਂ ਜੀ ਗੋਇੰਦਵਾਲ ਸਾਹਿਬ 'ਚ।
ਨਹੀਂ, ਤੁਹਾਡਾ ਏਰੀਏ 'ਚ ਫਾਇਰ ਬ੍ਰਿਗੇਡ ਹੈਗੀ ਕੋਈ?
ਹੈਗੀ ਆ ਜੀ, ਪਰ ਨਹੀਂ, ਉਹ ਚਿੱਟਾ ਹਾਥੀ ਸਾਬਤ ਹੋਇਆ ਜੀ, ਉਹ ਗੱਡੀਆਂ ਨਹੀਂ ਹੈਗੀਆਂ ਅੰਦਰ, ਨਾ ਕੋਈ ਸਟਾਫ ਹੈਗਾ ਜੀ ਇੱਥੇ।
ਪਹਿਲਾਂ ਵੀ ਅੱਗ ਲੱਗੀ ਸੀ ਇੱਥੇ?
ਇੱਥੇ ਪਹਿਲਾਂ ਵੀ ਜੀ ਇੱਕ ਮੇਜਰ ਅੱਗ ਲੱਗੀ ਸੀ ਸੁਰਿੰਦਰਪਾਲ ਸਿੰਘ ਸੈਣੀ ਦੀ ਫੈਕਟਰੀ 'ਚ, ਉਹਨਾਂ ਦਾ ਵੀ ਕਰੋੜਾਂ ਰੁਪਏ ਨੁਕਸਾਨ ਹੋਇਆ।